ਤਸਵੀਰਾਂ ਮਾਨਸਾ ਜ਼ਿਲ੍ਹੇ ਦੇ ਕਸਬਾ ਭੀਖੀ ਦੀਆਂ ਨੇਗੀਆਂ। ਲਗਭਗ ਗਿਆਰਾਂ ਕੁ ਵਜੇ ਦੇ ਕਰੀਬ ਇੱਕ ਵਹੀਕਲ ਵੱਲੋਂ ਮੋਟਰਸਾਈਕਲ ਨਾਲ ਜਿਹੜਾ ਭਿਆਨਕ ਐਕਸੀਡੈਂਟ ਕੀਤਾ ਜਾਂਦਾ ਹੈ, ਮੋਟਰਸਾਈਕਲ ਚਾਲਕ ਦੀ ਜਿੱਥੇ ਮੌਕੇ ਤੇ ਮੌਤ ਹੋ ਜਾਂਦੀ ਹੈ। ਤਾਂ ਪਰਿਵਾਰ ਵੱਲੋਂ ਜਿਹੜੇ ਆਰੋਪ ਵੀ ਨੇ ਕਿ ਕੁਝ ਸਮਾਂ ਪਹਿਲਾਂ ਉਹਨਾਂ ਦੇ ਪਰਿਵਾਰ ਦਾ ਇੱਕ ਸ਼ਖਸ ਐਕਸੀਡੈਂਟ ਦੇ ਵਿੱਚ ਜਿਹਦੀ ਮੌਤ ਹੋ ਗਈ ਸੀ, ਪੁਲਿਸ ਵੱਲੋਂ ਕੋਈ ਕਾਰਵਾਈ ਨਾ ਕੀਤੇ ਜਾਣ ਤੇ ਪਰਿਵਾਰ ਦੇ ਵਿੱਚ ਜਿੱਥੇ ਰੋਸ ਹੈਗਾ, ਉਹਨਾਂ ਨੇ ਉਸੇ ਡੈੱਡ ਬੋਡੀ ਨੂੰ ਉਸੇ ਥਾਂ ਤੇ ਰੱਖ ਕੇ ਜਿਹੜਾ ਰੋਡ ਜਾਮ ਕਰਕੇ ਇੱਕ ਸ਼ਾਂਤਮਈ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਪਰਿਵਾਰ ਵੱਲੋਂ ਜਿਹੜਾ ਕਿਹਾ ਜਾ ਰਿਹਾ ਹੈਗਾ ਕਿ ਅ, ਜਿਹੜੀ ਅ, ਪੁਲਿਸ ਕਰਮਚਾਰੀ ਨੇ ਉਹਨਾਂ ਵੱਲੋਂ ਸੀਸੀਟੀਵੀ ਸ਼ਹਿਰ ਦੀ ਫਰੋਲੀ ਜਾਵੇ ਕਿ ਦਿਨ ਦਿਹਾੜੇ ਜਿਹੜਾ ਇਹ ਬੇਰਹਿਮੀ ਦੇ ਨਾਲ ਇੱਕ ਨੌਜਵਾਨ ਜਿਹੜਾ ਲਗਭਗ ਤੀਹ ਬੱਤੀ ਸਾਲ ਦਾ ਹੈ, ਜਿਸ ਦੀ ਰੋਡ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਂਦੀ ਹੈਗੀ। ਪਰਿਵਾਰ ਦੇ ਵਿੱਚ ਇਸ ਦੀ ਪਤਨੀ ਤੇ ਦੋ ਛੋਟੀਆਂ-ਛੋਟੀਆਂ ਬੱਚੀਆਂ ਦੱਸੀਆਂ ਜਾ ਰਹੀਆਂ ਨੇਗੀਆਂ। ਜਿੱਥੇ ਸ਼ਹਿਰ ਦੇ ਵਿੱਚ ਸੋਗ ਦਾ ਮਾਹੌਲ ਹੈ, ਉੱਥੇ ਹਰੇਕ ਦੀ ਜਿਹੜੀ ਅੱਖ ਨਮ ਹੈਗੀ। ਤਾਂ ਦੱਸ ਦਈਏ ਅ, ਲੋਕ ਰੋਡ ਰੋਕ ਕੇ ਜਿਹੜਾ ਪ੍ਰਦਰਸ਼ਨ ਕਰ ਰਹੇ ਨੇ। ਦੂਜੇ ਪਾਸੇ ਅ, ਪੁਲਿਸ ਕਰਮਚਾਰੀ ਵੀ ਮੌਜੂਦ ਨੇ। ਕੁਝ ਪੁਲਿਸ ਪਾਰਟੀਆਂ ਨੇ ਜਿਹੜੀਆਂ ਸ਼ਹਿਰ ਦੇ ਵਿੱਚ ਜਿਹੜੀ ਸੀਸੀਟੀਵੀ ਫਰੋਲੀ ਜਾ ਰਹੀ ਹੈ। ਤਸਵੀਰਾਂ ਭੀਖੀ ਮਾਨਸਾ ਰੋਡ ਦੀਆਂ ਨੇ, ਜਿਹੜਾ ਮਾਨਸਾ ਰੋਡ ਜਾਮ ਕਰਕੇ ਪਰਿਵਾਰ ਵੱਲੋਂ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਪਰਿਵਾਰ ਦੇ ਕਿਸੇ ਮੈਂਬਰ ਨਾਲ ਗੱਲ ਕਰਨ ਦੀ ਜਿਹੜੀ ਕੋਸ਼ਿਸ਼ ਕਰਾਂਗੇ। ਲਾਈਵ ਤਸਵੀਰਾਂ ਨੇਗੀਆਂ। ਸ਼ਹਿਰ ਦੇ ਵਿੱਚ ਜਿਹੜੀ ਸੀਸੀਟੀਵੀ ਫਰੋਲੀ ਜਾ ਰਹੀ ਹੈ। ਤਸਵੀਰਾਂ ਭੀਖੀ ਮਾਨਸਾ ਰੋਡ ਦੀਆਂ ਨੇ, ਜਿਹੜਾ ਮਾਨਸਾ ਰੋਡ ਜਾਮ ਕਰਕੇ ਪਰਿਵਾਰ ਵੱਲੋਂ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਪਰਿਵਾਰ ਦੇ ਕਿਸੇ ਮੈਂਬਰ ਨਾਲ ਗੱਲ ਕਰਨ ਦੀ ਜਿਹੜੀ ਕੋਸ਼ਿਸ਼ ਕਰਾਂਗੇ। ਲਾਈਵ ਤਸਵੀਰਾਂ ਨੇ। ਭੀਖੀ ਦੀ ਅਨਾਜ ਮੰਡੀ ਤੋਂ ਥੋੜਾ ਸਾਈਡ ਤੇ ਮਾਨਸਾ ਵਾਲੇ ਪਾਸੇ ਹਰਨੇਕ ਐਗਰੀਕਲਚਰ ਵਰਕਸ ਦੇ ਬਿਲਕੁਲ ਸਾਹਮਣੇ ਜਿਹੜਾ ਇਹ ਐਕਸੀਡੈਂਟ ਹੋਇਆਗਾ। ਤਸਵੀਰਾਂ ਜਿਹੜੀਆਂ ਤੁਹਾਡੇ ਸਾਹਮਣੇ ਪੇਸ਼ ਨੇ। ਪਰਿਵਾਰ ਦੇ ਕਿਸੇ ਮੈਂਬਰ ਨਾਲ ਜਿਹੜੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕੀ ਕੀ ਗੱਲਾਂ ਬਾਤਾਂ ਹੋਈਆਂ ਨੇ ਜਾਂ ਕੀ ਰਾਬਤਾ ਹੋਇਆਗਾ।
ਖੜਾ ਹੋ ਕਰ ਗੱਲ।
ਬਈ ਕੀ ਨਾਮ ਹੈ ਤੁਹਾਡਾ?
ਬਲਦੇਵ ਸਿੰਘ ਹੈ ਜੀ।
ਬਲਦੇਵ ਸਿੰਘ। ਇਹ ਇਹ ਜਿਹੜੇ ਬੰਦੇ ਦਾ ਐਕਸੀਡੈਂਟ ਹੋਇਆ, ਕੀ ਲੱਗਦਾ ਤੁਹਾਡਾ?
ਮੇਰਾ ਭਾਈ ਹੈ, ਛੋਟਾ ਭਾਈ।
ਕੀ ਨਾਮ ਹੈ ਇਹਨਾਂ ਦਾ?
ਪ੍ਰਗਟ ਸਿੰਘ।
ਪ੍ਰਗਟ ਸਿੰਘ। ਤੁਹਾਡੇ ਪਿਤਾ ਦਾ ਕੀ ਨਾਮ ਹੈ?
ਪੂਰਾ ਸਿੰਘ ਜੀ।
ਵਾਰਡ ਨੰਬਰ ਕਿੰਨਾ ਤੁਹਾਡਾ?
ਤੇਰਾਂ।
ਤੇਰਾਂ। ਕੀ ਗੱਲਬਾਤ ਹੋਈ ਹੈ ਬਾਈ?
ਗੱਲ ਕੀ ਭਰਾਵਾ, ਪੱਟੇ ਤੋਂ ਆਉਂਦਾ ਸੀਗਾ।
ਅੱਛਾ।
ਚੱਲ ਗੱਲ ਕਰ ਲੈ ਕੋਈ ਨਾ, ਰੋ ਨਾ।
ਤਾਂ ਪਰਿਵਾਰ ਦੇ ਵਿੱਚ ਜਿੱਥੇ ਤੁਸੀਂ ਦੇਖ ਰਹੇ ਹੋਗੇ ਭਾਵੁਕ ਮਾਹੌਲ ਹੈਗਾ, ਮੌਕੇ ਤੇ ਜਿਹੜੀ ਸਿਚੁਏਸ਼ਨ ਹੈ, ਜਿਹੜੀ ਜਾਣਕਾਰੀ ਹੈ ਉਹ ਵੀ ਦਿੱਤੀ ਨਹੀਂ ਜਾ ਰਹੀ। ਬਈ ਤੁਸੀਂ ਦੱਸ ਦਿਓ ਮਾੜਾ, ਚਲੋ ਨਾ, ਕੀ ਕੀ ਵਾਪਰਿਆ ਇਹ ਮਾੜਾ ਜਿਹਾ?
ਇਹ ਬਈ ਐਕਸੀਡੈਂਟ ਹੋ ਗਿਆ ਜੀ ਇੱਕ।
ਕਿੰਨੇ ਕੁ ਵਜੇ ਹੋਏਗਾ ਇਹ?
ਇਹ ਹੋਇਆ ਇੱਕ ਤਕਰੀਬਨ ਗਿਆਰਾਂ, ਸਾਢੇ ਗਿਆਰਾਂ ਕੁ ਬਾਰਾਂ ਕੁ ਵਜੇ ਹੋਇਆ ਬਾਈ।
ਅੱਛਾ।
ਟਰਾਲਾ ਲੈ ਕੇ ਟਰਾਲੇ ਵਾਲਾ ਕੁਛ ਅੱਗੇ ਲੰਘ ਗਿਆ।
ਅੱਛਾ, ਪਹਿਲਾਂ ਕੀ ਥੋੜਾ ਟਾਈਮ ਪਹਿਲਾਂ ਵੀ ਦੱਸ ਰਹੇ ਨੇ ਵੀ ਪਰਿਵਾਰ ਦੇ ਵਿੱਚ ਕੋਈ ਇਦਾਂ ਦਾ ਐਕਸੀਡੈਂਟ ਹੋਇਆ ਸੀ?
ਹਾਂਜੀ, ਇੱਕ ਪਹਿਲਾਂ ਇੱਕ ਇਹਦਾ ਭਾਈ, ਇਹਦੀ ਮਾਸੀ ਦਾ ਮੁੰਡਾ ਪਹਿਲਾਂ ਪਹਿਲਾਂ ਕੋਈ
ਪੁਲਿਸ ਵਾਲੇ
ਕੋਈ ਨਹੀਂ ਫੜਿਆ ਬਾਈ।
ਅੱਛਾ,
ਰਾਤ ਨੂੰ ਐਕਸੀਡੈਂਟ ਕਰਕੇ ਭੱਗ ਗਿਆ ਕੋਈ, ਮੰਡੀ ਤੋਂ ਆਉਂਦਾ ਸੀ। ਆਪਦੇ ਦਿਨੇ ਹਰੇਕ ਲੱਤੜ ਜਾਂਦਾ, ਸਾਨੂੰ ਕੋਈ ਨਹੀਂ ਇੱਥੇ ਪੁੱਛ ਰਿਹਾ। ਕੁੱਤੇ ਵਰਗੀ ਜੂਨ ਕਰਤੀ ਸਾਡੀ ਇਹਨਾਂ ਨੇ।
ਕੀ ਮੰਗ ਕਰਦੇ ਬਾਈ ਹੁਣ ਤੁਸੀਂ ਮੰਨ ਲਓ ਵੀ?
ਸਾਨੂੰ ਕੋਈ ਨਾ, ਉਹਨੂੰ ਫੜਿਆ ਜਾਵੇ ਭੈਣ ਚੋਦ ਨੂੰ ਜਿਹੜਾ ਮਾਰ ਕੇ ਗਿਆ। ਅੰਨੇ ਫੇਰ ਚਲਾਈ ਜਾਂਦਾ ਗੱਡੀਆਂ, ਕੋਈ ਭੈਣ ਚੋਦ ਪੁੱਛਦੀ ਨਹੀਂ ਇੱਥੇ ਸਾਨੂੰ। ਜਦੋਂ ਜੀ ਕਰਦਾ ਮਾਰ ਕੇ ਭੱਜ ਜਾਂਦਾ, ਕੋਈ ਪੁੱਛਦਾ ਹੀ ਨਹੀਂਗਾ। ਦੋ ਡੂਢ ਮਹੀਨਾ ਹੋਇਆ, ਮੇਰੇ ਮਾਸੀ ਦਾ ਮੁੰਡਾ ਗੱਭਰੂ ਸੀ, ਉਹ ਜਵਾਕ ਫਿਰਦੇ ਰੋਂਦੇ, ਕੌਣ ਪੁੱਛਦਾ ਇਹਨਾਂ ਮਗਰੋਂ? ਕਿਸੇ ਨੇ ਕੁਛ ਨਹੀਂ ਕਰਕੇ ਦਿੱਤਾ। ਆ ਬੈਠੇ ਇਹਨਾਂ ਦਾ ਪਿਓ ਗੱਭਰੂ।
ਤਸਵੀਰਾਂ ਦੇ ਜਰੀਏ ਜਿਹੜਾ ਪਰਿਵਾਰ ਭਾਵੁਕ ਵੀ ਹੈਗਾ, ਗੁੱਸਾ ਵੀ ਹੈ ਕਿਤੇ ਨਾ ਕਿਤੇ, ਜਦੋਂ ਕਿਤੇ ਮੁਲਾਜ਼ਮਾਂ ਵੱਲੋਂ ਕਿਤੇ ਅਣਗਹਿਲੀ ਵਰਤੀ ਜਾਂਦੀ ਹੈ ਜਾਂ ਜਿਹੜੇ ਸ਼ਾਤਰ ਸ਼ਰਫ ਲੋਕ ਨੇ ਇਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਕੇ ਫਰਾਰ ਹੁੰਦੇ ਨੇਗੇ, ਤਾਂ ਪਰਿਵਾਰ ਦੇ ਵਿੱਚ ਲਗਭਗ ਮਹਿਜ ਦੋ ਢਾਈ ਮਹੀਨਿਆਂ ਦੇ ਵਿੱਚ ਜਿਹੜੇ ਦੋ ਪਰਿਵਾਰ ਦੇ ਜੀ ਰੋਡ ਐਕਸੀਡੈਂਟ ਦੇ ਵਿੱਚ ਚਲੇ ਜਾਂਦੇ ਨੇਗੇ। ਤਾਂ ਮਿਹਨਤ ਮਜ਼ਦੂਰੀ ਵਾਲੇ ਬੰਦੇ ਸੀਗੇ, ਜਦੋਂ ਮੌਕੇ ਤੇ ਆ ਕੇ ਕਵਰੇਜ ਕੀਤੀ ਤਾਂ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਰੋਟੀ ਵੀ ਜਿਹੜੀ ਬੰਦੇ ਨੂੰ ਨਸੀਬ ਨਹੀਂ ਹੋਈ। ਤਾਂ ਪਰਿਵਾਰ ਦੇ ਵਿੱਚ ਲਗਭਗ ਮਹਿਜ ਦੋ ਢਾਈ ਮਹੀਨਿਆਂ ਦੇ ਵਿੱਚ ਜਿਹੜੇ ਦੋ ਪਰਿਵਾਰ ਦੇ ਜੀ ਰੋਡ ਐਕਸੀਡੈਂਟ ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਜ਼ਰੀਏ ਪਰਿਵਾਰ ਵੱਲੋਂ ਜਿੱਥੇ ਇਨਸਾਫ ਦੀ ਗੱਲ ਕੀਤੀ ਜਾ ਰਹੀ ਹੈ, ਉੱਥੇ ਪਰਿਵਾਰ ਭਾਵੁਕ ਹੈਗੀ, ਜਿਹੜੇ ਹਮਦਰਦੀ ਲੋਕ ਨੇ ਉਹ ਭਾਵੁਕ ਨੇਗੇ। ਉਸ ਦੀ ਡੈੱਡ ਬੋਡੀ ਨੂੰ ਜਿਹੜਾ ਤੁਸੀਂ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਸਾਹਮਣੇ ਮੈਂ ਪੇਸ਼ ਕਰ ਰਿਹਾ ਗਾ। ਗੱਲ ਕੀਤੀ ਜਾ ਰਹੀ ਹੈ, ਉੱਥੇ ਪਰਿਵਾਰ ਭਾਵੁਕ ਹੈਗੀ, ਜਿਹੜੇ ਹਮਦਰਦੀ ਲੋਕ ਨੇ ਉਹ ਭਾਵੁਕ ਨੇਗੇ। ਉਸ ਦੀ ਡੈੱਡ ਬੋਡੀ ਨੂੰ ਜਿਹੜਾ ਤੁਸੀਂ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਸਾਹਮਣੇ ਮੈਂ ਪੇਸ਼ ਕਰ ਰਿਹਾ ਗਾ। ਗੱਲ ਕੀਤੀ ਜਾ ਰਹੀ ਹੈ, ਉੱਥੇ ਪਰਿਵਾਰ ਭਾਵੁਕ ਹੈਗੀ, ਜਿਹੜੇ ਹਮਦਰਦੀ ਲੋਕ ਨੇ ਉਹ ਭਾਵੁਕ ਨੇਗੇ। ਉਸ ਦੀ ਡੈੱਡ ਬੋਡੀ ਨੂੰ ਜਿਹੜਾ ਤੁਸੀਂ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਸਾਹਮਣੇ ਮੈਂ ਪੇਸ਼ ਕਰ ਰਿਹਾ ਗਾ। ਪਰਿਵਾਰ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਇਦਾਂ ਦਾ ਮਾਹੌਲ ਹੈਗਾ, ਤਸਵੀਰਾਂ ਜਿਹੜੀਆਂ ਤੁਹਾਡੇ ਸਾਹਮਣੇ ਲਾਈਵ ਕਵਰੇਜ ਕੀਤੀ ਜਾ ਰਹੀ ਹੈ। ਕੁਝ ਆਗੂ ਸ਼ਾਇਦ ਗੱਲ ਕਰਨ ਦੀ ਜਿਹੜੀ ਕੋਸ਼ਿਸ਼ ਕਰਦੇ ਨੇ, ਆਪਾਂ ਜਾਣਦੇ ਹਾਂ।
ਮਹਾਰਾਜ ਇਕੱਠੇ ਹੋ ਜਾਓ, ਸਾਰੇ ਇਕੱਠੇ ਹੋਏ, ਕਲੋਜ਼ ਹੋਏ ਸਾਰੇ। ਇੱਧਰ ਨੂੰ ਆਏ ਹੋ ਛੋਟੇ ਭਾਈ, ਇੱਧਰ ਆਇਓ ਯਾਰ।
ਬਹਿ ਜਾਓ।
ਕੋਈ ਨਹੀਂ, ਗੱਲ ਕਰਾਂਗੇ, ਕੁਛ ਨਹੀਂ।
ਪੰਜਾਬ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਿਨ ਦਿਹਾੜੇ ਸਾਢੇ ਗਿਆਰਾਂ ਵਜੇ ਲੱਦ ਕੇ ਭੱਜ ਗਿਆ ਟਰਾਲੇ ਵਾਲਾ। ਕੋਈ ਸੁਣਵਾਈ ਨਹੀਂ, ਕੋਈ ਸੁਣਵਾਈ ਨਹੀਂ, ਕੋਈ ਇੱਥੇ ਪੁੱਛਦਾ ਨਹੀਂ ਹੈਗਾ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪਰਿਵਾਰ ਦੇ ਵਿੱਚ ਜਿੱਥੇ ਰੋਸ ਹੈ ਇਸ ਚੀਜ਼ ਨੂੰ ਲੈ ਕੇ ਕਿ ਦਿਨ ਦਿਹਾੜੇ ਜਿਹੜਾ ਇਸ ਘਟਨਾ ਨੂੰ ਜਿਹੜਾ ਅੰਜਾਮ ਦਿੱਤਾ ਗਿਆ ਹੈਗਾ, ਤਾਂ ਮ੍ਰਿਤਕ ਦੀ ਜਿਹੜੀ ਬਾਡੀ ਆ ਉਹਦੇ ਹਾਲਾਤ ਇਦਾਂ ਦੇ ਨੇ ਜਿਹੜੀਆਂ ਉਹਦੀਆਂ ਤਸਵੀਰਾਂ ਨਹੀਂ ਦਿਖਾਈਆਂ ਜਾਂਦੀਆਂ, ਕਿਉਂਕਿ ਬੜਾ ਬੇਰਹਿਮੀ ਦੇ ਨਾਲ ਉਸ ਚੀਜ਼ ਨੂੰ ਕੁਚਲਿਆ ਗਿਆ ਹੈਗਾ। ਭੀਖੀ ਦੇ ਰੋਡ ਐਕਸੀਡੈਂਟ ਮਾਮਲੇ ਦੇ ਵਿੱਚ ਜਿੱਥੇ ਪਰਿਵਾਰ ਵੱਲੋਂ ਰੋਡ ਰੋਕ ਕੇ ਜਿਹੜਾ ਸ਼ਾਂਤਮਈ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ, ਇਸ ਦੀ ਪਲ ਪਲ ਦੀ ਅਪਡੇਟ ਦੇ ਲਈ ਜੁੜੇ ਰਹੋ ਗੱਲਬਾਤ ਟੀਵੀ ਦੇ ਨਾਲ। ਤਸਵੀਰਾਂ ਜਿਹੜੀਆਂ ਲਾਈਵ ਕਵਰੇਜ ਤੁਹਾਡੇ ਨਾਲ ਪਲ ਪਲ ਦੀ ਖਬਰ ਜਿਹੜੀ ਸਾਂਝੀ ਕੀਤੀ ਜਾਊਗੀ। ਗੱਲਬਾਤ ਟੀਵੀ ਦੀ ਵਿਸ਼ੇਸ਼ ਰਿਪੋਰਟ, ਭੀਖੀ, ਮਾਨਸਾ।